ਪਿਛਲੇ ਦਿਨੀ tanda ਦੇ ਵਿੱਚ ਗੋਲੀ ਚੱਲੀ ਸੀ, ਚੌਦਾਂ ਅੱਠ ਨੂੰ ਗੋਲੀ ਚੱਲੀ ਆ, ਜਿਹਦੇ ਅ, ਸੰਦੀਪ ਕੁਮਾਰ ਸੈਣੀ ਜਿਨ੍ਹਾਂ ਤੇ ਅ, ਗੋਲੀ ਚੱਲੀ ਸੀ। ਔਰ ਉਸ ਤੋਂ ਬਾਅਦ ਐਫ ਆਈ ਆਰ ਨੰਬਰ ਇੱਕ ਸੌ ਨੜਿਨਵੇਂ ਦਰਜ ਕਰਦੇ ਹੋਏ ਅਸੀਂ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਅਸੀਂ ਇੱਕ ਸੌ ਨੜਿਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਔਰ ਉਹਦੇ ਵਿੱਚ ਅਸੀਂ ਇੱਕ ਸੌ ਨੌ, ਤਿੰਨ ਸੌ ਬੱਤੀ ਸੀ, ਇਕਾਹਠ ਦੋ, ਤਿੰਨ ਪੰਜ ਬੀ ਐਨ ਐਸ, ਪੱਚੀ ਸਤਾਈ ਅਸਲਾ ਐਕਟ ਦੇ ਤਹਿਤ ਅਸੀਂ ਐਫ ਆਈ ਆਰ ਦਰਜ ਕੀਤੀ ਸੀ। ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸਾਡੇ ਐਸ ਐਸ ਪੀ ਸ੍ਰੀ ਸੰਦੀਪ ਮਲਕ ਜੀ, ਸਾਡੇ ਐਸ ਪੀ ਡੀ ਸਾਹਿਬ ਮੁਕੇਸ਼ ਕੁਮਾਰ ਜੀ ਤੇ ਸਾਡੇ ਐਸ ਐਚ ਓ ਗੁਰਿੰਦਰਜੀਤ ਨਾਗਰਾ ਤੇ ਇਹਦੀ ਟੀਮ ਜੱਸੀ, ਪਨੀਤ, ਵਿਕਾਸ ਤੇ ਸਾਡੇ ਅਹ, ਜਿਹੜੇ ਤਫਤੀਸ਼ੀ ਅਫਸਰ ਏਐਸਆਈ ਜਸਵੀਰ ਸਿੰਘ, ਅਸੀਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਅੰਮ੍ਰਿਤਸਰ ਤੱਕ ਗਏ। ਉੱਥ- ਉੱਥੋਂ ਸਾਨੂੰ ਫਿਰ ਸਫਲਤਾ ਹਾਸਲ ਹੋਈ। ਉਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦਾ ਨਾਮ ਹੈਗਾ ਜੀ ਅਨਿਕੇਤ, ਜਿਹੜਾ ਤੁਹਾਡੇ ਅਹ, ਪਿੱਛੇ ਹੈ ਜੀ।
ਇਹ ਵਿਸ਼ਾਲ ਹੈ ਜੀ।
ਇਹ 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 ਵਿਸ਼ਾਲ ਆ। ਅਨਿਕੇਤ ਜਿਹੜਾ ਜੁਵਨਾਈਲ ਆ, ਉਹਨੂੰ ਅਸੀਂ ਨਾਲ ਨਹੀਂ ਲੈ ਕੇ ਆਏ ਉਹਨਾਂ ਨੂੰ, ਉਹ ਇੱਕ ਸੈਪਰੇਟ ਉਹਦੀ ਅਸੀਂ ਅਰੈਸਟ ਪਾਵਾਂਗੇ। ਤੇ ਇਹ ਸਾਰੇ ਚੀਜ਼ ਨੂੰ ਜਿਹੜੀ ਜਿਹੜੀ ਇਹਦੇ ਵਿੱਚ ਰੈਕੀ ਕੀਤੀ ਆ, ਉਹ ਦੋ ਬੰਦੇ ਆ ਜਿਨ੍ਹਾਂ ਦਾ ਨਾਮ ਰਾਹੁਲ ਤੇ ਕਰਨ ਆ। ਇਹ ਸ਼ਮਾਨ ਸ਼ਹੀਦ ਪਿੰਡ ਦੇ ਆ, ਦਸੂਹੇ ਥਾਣੇ ਦੇ ਵਿੱਚ ਪਿੰਡ ਪੈਂਦਾ ਆ। ਤੇ ਇਹ ਸਾਰੇ ਸਿਸਟਮ ਦਾ ਜਿਹੜਾ ਆ, ਜਿੱਥੋਂ ਸਟਾਰਟ ਹੋਇਆ ਆ, ਇਹ ਹਰਸ਼ ਕੁਮਾਰ ਆ ਜਿਹੜਾ ਟਾਂਡੇ ਦਾ, ਯੂ ਐਸ ਏ ਦੇ ਵਿੱਚ ਰਹਿੰਦਾ, ਔਰ ਇਹਦੇ ਨਾਲ ਇੱਕ ਕਰਨਵੀਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸਮਾਨ ਸ਼ਹੀਦ।
ਜੀ।
ਇਹ ਸਾਰੇ ਜਿਹੜਾ ਕਰਤਾ ਧਰਤਾ ਸਾਰੇ ਜਿਹੜੀ ਐਫ ਆਈ ਆਰ ਹੋਈ ਆ, ਜਿਹੜਾ ਸਾਰਾ ਅ, ਦਰੋਮਦਾਰ ਚੱਲਿਆ, ਉਹਦੇ ਸਾਰੇ ਕਰਤਾ ਧਰਤਾ ਜਿਹੜੇ ਇਹ ਦੋਵੇਂ ਜਾਣੇ ਆ। ਇਹਨਾਂ ਨੇ ਅੱਗੇ ਇੱਕ ਬੰਦਾ ਯੂ ਐਸ ਏ ਦੇ ਵਿੱਚ ਹਾਇਰ ਕੀਤਾ ਸਾਜਨ ਮਸੀਹ, ਤੇ ਸਾਜਨ ਮਸੀਹ ਨੇ ਮੁੜ ਕੇ ਇਹਨਾਂ ਬੰਦਿਆਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਆ ਇਹਨੂੰ ਅਹ, ਸੰਦੀਪ ਸੈਣੀ ਨੂੰ ਗੋਲੀ ਮਰਵਾਈ ਆ। ਔਰ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਦੋ ਬੰਦੇ ਅਰੈਸਟ ਕਰ ਲਏ ਆ ਤੇ ਬਾਕੀ ਜਿਹੜੇ ਰੈਕੀ ਕੀਤੀ ਆ, ਉਹ ਵੀ ਬੰਦੇ ਨਾਮਜ਼ਦ ਆ ਤੇ ਜਿਹੜੇ ਬੰਦੇ ਯੂ ਐਸ ਏ ਦੇ ਵਿੱਚ ਜਿੰਨਾ ਕਰਵਾਇਆ, ਉਹ ਵੀ ਬੰਦੇ ਵਿੱਚ ਨਾਮਜ਼ਦ ਆ। ਹਰਸ਼ ਕੁਮਾਰ ਪੁੱਤਰ ਰਵਿੰਦਰ ਕੁਮਾਰ ਵਾਸੀ ਮਰਵਾਹਾ ਗਲੀ ਅਈਆਪੁਰ, ਜਿਹੜਾ ਯੂ ਐਸ ਏ ਰਹਿੰਦਾ, ਕਰਨਵੀਰ ਪੁੱਤਰ ਕੁਲਦੀਪ ਸਿੰਘ ਵਾਸੀ ਉਸਮਾਨ ਸ਼ਹੀਦ। ਇਹ ਜਿਹੜੇ ਸਾਰੇ ਜਿਹੜਾ ਇਹਨਾਂ ਨੇ ਰੂਪਰੇਖਾ ਬਣਾਈ, ਇਹ ਬੰਦੇ ਆ। ਬਾਕੀ ਕੋਈ ਤੁਹਾਡਾ ਕੁਐਸਚਨ ਹੈ ਤੇ ਸਾਨੂੰ ਦੱਸੋ ਜੀ।
ਸਰ, ਇਹ ਜਿਹੜਾ ਇਹਦੇ ਵਿੱਚ ਵਾਈਪਨ ਯੂਜ਼ ਕੀਤਾ ਗਿਆ, ਕਿਹੜਾ ਵਾਈਪਨ ਸੀ ਤੇ ਕਿੱਥੋਂ ਇਹ ਲੈ ਕੇ ਆਏ ਸੀ, ਕੋਈ ਪਤਾ ਲੱਗਿਆ?
ਬਿਲਕੁਲ ਸਾਰਾ ਇਹ ਦੋ ਬੰ- ਦੋ ਇਹਨਾਂ ਕੋਲ ਪਿਸਟਲ ਰਿਕਵਰ ਹੋਏ ਆ ਜੀ ਔਰ ਦੋਵੇਂ ਜਿਹੜੇ ਸਾਡੇ ਕੋਲ ਆ। ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਵੀ ਲੈ ਕੇ ਕਿੱਥੋਂ ਆਏ ਆ ਔਰ ਉਹ ਵੀ ਬੰਦੇ ਜਿਹੜੇ ਆ ਉਹ ਕਿੰਨਾਂ ਨੇ ਪ੍ਰੋਵਾਈਡ ਕਰਵਾਇਆ, ਉਹ ਵੀ ਅਜੇ ਚੱਲ ਰਿਹਾ ਜੀ।
ਸਰ, ਇਹਦੇ ਵਿੱਚ ਐਫ I R ਦੇ ਵਿੱਚ ਤੁਹਾਡੇ ਇੱਕ ਸੁਰਿੰਦਰ ਸਿੰਘ ਢਿੱਲੋਂ ਨਾਮ ਵਿਅਕਤੀ ਹੈ ਜੀ, ਉਹਦਾ ਕੀ ਕੀਤਾ ਗਿਆ ਜਿਹੜਾ ਮਾਸਟਰਮਾਈਂਡ ਸੀ?
ਜੀ ਜੀ ਨਹੀਂ, ਮਾਸਟਰਮਾਈਂਡ ਆਪਾਂ ਇਦਾਂ ਸਿੱਧੇ ਨਹੀਂ ਤੁਸੀਂ ਕਹਿ ਸਕਦੇ ਵੀ ਮਾਸਟਰਮਾਈਂਡ ਢਿੱਲੋਂ ਹੀ ਸੀਗਾ।
ਐਫ I R ਦੇ ਵਿੱਚ ਜਿਹੜੀ
ਨਹੀਂ, ਮੈਂ ਮੈਂ ਦੱਸਦਾ, ਦੇਖੋ ਜੀ, ਇਹ ਲਿਖਾਉਣ ਵਾਲਾ ਜੋ ਮਰਜ਼ੀ ਲਿਖਾ ਦੇ, ਸਾਨੂੰ ਉਹਦੇ ਵਿੱਚ ਕੋਈ ਇਨਕਾਰੀ ਨਹੀਂ ਹੈਗੀ।
ਜੀ ਜੀ।
ਲਿਖਾਉਣ ਨੂੰ ਜੋ ਮਰਜ਼ੀ ਲਿਖਾਏ, ਉਹ ਸਾਡੀ ਇਨਵੈਸਟੀਗੇਸ਼ਨ ਆ ਕਿ ਅਸੀਂ ਉਹਦੇ ਉਹਨੂੰ ਕਿਸ ਤਰੀਕੇ ਦੇ ਨਾਲ ਅਟੈਚ ਨਾਲ ਹੁੰਦਾ, ਉਹਨੂੰ ਮਾਫੀ ਕਿਸੇ ਨੂੰ ਕੋਈ ਨਹੀਂ ਹੈਗੀ। ਜੇ ਇਹਦੇ ਵਿੱਚ ਅੱਠ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਸੁਰਿੰਦਰ ਢਿੱਲੋਂ ਦਾ ਵੀ ਨਾਂ ਆਇਆ ਚ ਕੋਈ ਸ਼ੱਕ ਨਹੀਂ ਜਾਏਗਾ, ਪਰ ਇਨਵੈਸਟੀਗੇਸ਼ਨ ਹੁਣ ਜਦੋਂ ਅਹ, ਅਹ, ਇਹ ਤੁਹਾਨੂੰ ਵੀ ਪਤਾ ਆ ਵੀ ਜਦੋਂ ਗੋਲੀ ਚੱਲੀ ਸੀ ਉਦੋਂ ਕਈ ਬੰਦਿਆਂ ਦੇ ਵਿੱਚ ਨਾਂ ਵਿੱਚ ਆਏ ਸੀਗੇ, ਪਰ ਉਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੇ ਕਹਿਣ ਦੇ ਨਾਲ ਵਿੱਚ ਨਾਂ ਆ ਜਾਣੇ ਆ। ਉਹ ਇਨਵੈਸਟੀਗੇਸ਼ਨ ਦੇ ਵਿੱਚ ਵੇਖਾਂਗੇ ਵੀ ਅਸੀਂ ਕੀ ਕਰਨਾ।
ਸਰ, ਕੀ ਸੁਰਿੰਦਰ ਢਿੱਲੋਂ ਨੂੰ ਤੁਸੀਂ ਅਰੈਸਟ ਕੀਤਾ ਨਾਲ?
ਸ਼੍ਰੀਮਾਨ ਜੀ, ਸਾਡਾ ਕਹਿਣ ਦਾ ਤੁਸੀਂ, ਮੈਂ ਕੀ ਕਹਿ ਰਿਹਾ, ਦੋ ਬੰਦੇ ਅਰੈਸਟ ਹੋਏ ਆ, ਠੀਕ ਹੈ ਜੀ, ਜਿਹੜੇ ਤੁਹਾਡੇ ਸਾਹਮਣੇ, ਇੱਕ ਦੇ ਸਾਹਮਣੇ ਆ ਗਿਆ, ਇੱਕ ਦਾ ਅਸੀਂ ਸੋਲਾਂ ਤਰੀਕ ਦਾ ਉਹਦਾ ਪ੍ਰੋ- ਅਹ ਜਿਹੜਾ ਪ੍ਰੋਟੈਕਸ਼ਨ ਵਾਰੰਟ ਉਹਦਾ ਜਾਰੀ ਕਰਾਇਆ, ਉਹਨੂੰ ਲਿਆ ਕੇ ਸ਼ਾਮਲ ਤਫਤੀਸ਼ ਕਰਾਂਗੇ। ਜੋ ਜੋ ਕਾਲ ਡਿਟੇਲ ਦੇ ਹਿਸਾਬ, ਜੋ ਵੀ ਤਰੀਕਾ ਹੈਗਾ, ਜੋ ਸਾਡੇ ਕੋਲ ਅਸੀਂ ਬੈਸਟ ਐਫਰਟ ਕਰ ਸਕਦੇ ਹਾਂ, ਉਸ ਤਰੀਕੇ ਦੇ ਨਾਲ ਅਸੀਂ ਅਹ, ਉਹਨੂੰ ਜੇ ਨੋਮੀਨੇਟ ਹੋਇਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਜੀ। ਸਰ, ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਹੈਗੀਆਂ, ਜਿਹੜੇ ਯੂ ਐਸ ਏ ਦੇ ਵਿੱਚ ਹਰਸ਼ ਸੋਂਧੀ ਤੇ ਜਿਹੜਾ ਉਹਦਾ ਸੁਰਿੰਦਰ ਢਿੱਲੋਂ ਦਾ ਭਾਂਜਾ, ਠੀਕ ਹੈ, ਉਹਦਾ ਨਾਮ ਆ ਰਿਹਾ ਤੇ ਉਹਦਾ ਇੱਥੇ ਪੰਜਾਬ ਦੇ।
ਹਾਂਜੀ, ਦੇਖੋ ਜੀ, ਮੈਂ ਇੱਕ ਬੇਨਤੀ ਕਰਨ ਲੱਗਾ, ਮਤਲਬ ਨਾ ਆਉਣ ਦੇ ਨਾਲ ਇਹ ਨਹੀਂ ਵੀ ਉਹਦਾ ਰਿਸ਼ਤੇਦਾਰ ਅਸੀਂ ਨਾਲ ਜੋੜ ਦਈਏ। ਮਾਫ ਕਰਨਾ, ਕੋਈ ਬੱਚੇ ਕਿਸੇ ਨੂੰ ਪੁੱਛ ਕੇ ਕੋਈ ਅਪਰਾ- ਅਪਰਾਧ ਨਹੀਂ ਕਰਦੇ, ਆਪਣੇ ਉਹ ਸਿਰ ਬਸੇਰੇ ਆ। ਇਹਦਾ ਮਤਲਬ ਇਹ ਨਹੀਂ ਵੀ ਕਰਨ ਨੇ ਕੀਤਾ ਤੇ ਅਸੀਂ ਢਿੱਲੋਂ ਨੂੰ ਵੀ ਪਾ ਦਾਂਗੇ, ਹਰਸ਼ ਨੇ ਕੀਤਾ ਤੇ ਅਸੀਂ ਹੋਰਨਾਂ ਨੂੰ ਵੀ। ਹਾਂ, ਹਰਸ਼ ਵਾਲਾ ਮਸਲਾ ਜਿਹੜਾ ਹੈਗਾ ਆ, ਉਹ ਅਸੀਂ ਉਹ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਉਹਦੇ ਨਾਲ ਉਹਨੂੰ ਕੋਈ ਉਹਦੇ ਹੋਰ ਕੋਈ ਉਹਦੇ ਨਾਲ ਅਟੈਚ ਹੁੰਦਾ, ਉਹਨੂੰ ਜ਼ਰੂਰ ਇਨਵੈਸਟੀਗੇਸ਼ਨ ਨੋਮੀਨੇਟ ਕਰਾਂਗੇ ਜੀ ਅਸੀਂ।
ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਤੁਸੀਂ ਆਪਣੇ ਤੌਰ ਤੇ ਕਰ ਰਹੇ ਜਾਂ ਉਹਨਾਂ ਨੇ ਕੋਈ ਇਨਕੁਆਇਰੀ ਪਾਈ ਹੈ ਸੁਰਿੰਦਰ ਢਿੱਲੋਂ ਨੇ?
ਨੋ ਜੀ ਨੋ, ਉਹ ਸਾਡੀ ਆਪਣੀ ਇਨਵੈਸਟੀਗੇਸ਼ਨ ਹੈ, ਕੋਈ ਇਨਕੁਆਇਰੀ ਨਹੀਂ ਹੈਗੀ ਇਹਦੇ ਵਿੱਚ, ਬਿਲਕੁਲ ਨਹੀਂ ਜੀ। ਇਹਦੇ ਵਿੱਚ ਕੋਈ, ਇਹ ਸਾਡੀ ਆਪ ਦੀ ਇਨਵੈਸਟੀਗੇਸ਼ਨ ਹੈ ਔਰ ਸਾਨੀ ਜਿਹਦੇ ਵਿੱਚ ਸਾਡੇ ਏਐਸਆਈ ਜਸਵੀਰ ਸਿੰਘ ਔਰ ਗੁਰਿੰਦਰਜੀਤ ਨਾਗਰਾ ਤੇ ਅਸੀਂ ਖੁਦ ਇਸ ਚੀਜ਼ ਨੂੰ ਮੋਨੀਟਰਿੰਗ ਕਰ ਰਹੇ ਹਾਂ, ਕਿਉਂਕਿ ਇਹ ਹਾਈ ਪ੍ਰੋਫਾਈਲ ਹੋਣ ਕਰਕੇ ਸਾਨੂੰ ਅਸੀਂ ਉਹਦੀ ਔਰ ਐਸਪੀਡੀ ਸਾਹਿਬ, ਸਾਡੇ ਐਸਐਸਪੀ ਸਾਹਿਬ ਦੀ ਬਿਲਕੁਲ ਇਹਦੀ ਖਬਰਸਾਰ ਸਾਡੇ ਕੋਲ ਜੇ ਵੀ ਕੋਈ ਜੋ ਵੀ ਅਪਡੇਟ ਹੁੰਦੀ ਆ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਉਂਦੇ ਆ ਤੇ ਅੱਗੇ ਕਾਰਵਾਈ ਪਾਉਂਦੇ ਆ।
ਸ਼ਿਕਾਇਤਕਰਤਾ ਦਾ ਇਹ ਵੀ ਕਹਿਣਾ ਹੈਗਾ ਵੀ ਅੰਦਰ ਹੋਣ ਦੇ ਬਾਵਜੂਦ ਜਿੱਥੇ ਦੋ ਅੱਗੇ ਅਰੈਸਟ ਪਾਈਆਂ, ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਪਰ ਸ਼ਿਕਾਇਤਕਰਤਾ ਦੋਸ਼ ਲਗਾ ਰਹੇ ਨੇ ਕਿ ਪੁਲਿਸ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਜੀ, ਦੋ ਬੰਦੇ ਜਿਹੜੇ ਫੜ ਲਏ ਆ, ਸ਼ੂਟਰ ਫੜ ਲਏ ਆ, ਪਰ ਉਹਦੇ ਨਾਲ ਜਿਹੜਾ ਅਸੀਂ ਬਾਈ ਨੇਮ ਬੰਦਾ ਦਿੱਤਾ ਸੀ, ਉਹ ਮਤਲਬ ਉਹਨੂੰ ਸ਼ਰੇਆਮ ਸ਼ਰੇਆਮ ਸ਼ਹਿਰ ਦੇ ਵਿੱਚ ਘੁੰਮ ਰਿਹਾ ਕੋਈ।
ਸ਼ਿਕਾਇਤ ਕਰਤਾ ਨੇ ਕੀ ਕੀਤਾ ਜੀ? ਹਾਂਜੀ। ਜੀ। ਨਹੀਂ, ਬਾਈ ਨੇਮ ਤੇ ਬਾਕੀ ਹੋਰਾਂ ਦਾ ਵੀ ਕਹਿ ਰਹੇ ਸੀ ਜੀ। ਨਹੀਂ ਨਹੀਂ, ਇੱਕ ਮਿੰਟ ਜੀ, ਮੇਰੀ ਬੇਨਤੀ ਸੁਣਿਓ। ਬਾਈ ਨੇਮ ਤੇ ਸਟਾਰਟਿੰਗ ਜਿੱਥੋਂ ਕੀਤੀ ਸੀ, ਕੀ ਅਸੀਂ ਉਹਨੂੰ ਫੜ ਕੇ ਵਿੱਚ ਪਾ ਦਈਏ? ਗੁੱਸਾ ਨਾ ਕਰਿਓ ਇਸ ਗੱਲ ਦਾ ਵੀ ਜਿਹੜਾ ਬਾਈ ਨੇਮ ਤੇ ਜਿੱਥੋਂ ਸਟਾਰਟ ਕੀਤਾ ਸੀਗਾ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਦੇ ਜੋ ਜਿਹੜਾ ਕੰਮ ਹੋਊਗਾ ਉਹ ਪਾਰਦਰਸ਼ੀ ਤਰੀਕੇ ਦੇ ਨਾਲ ਬੰਦਾ ਨੋਮੀਨੇਟ ਹੋਊਗਾ। ਸਾਡੀ ਕਿਸੇ ਨਾਲ ਕੋਈ ਭਾਈਵਾਲੀ ਨਹੀਂ ਹੈਗੀ, ਚਾਹੇ ਉਹ ਸੁਰਿੰਦਰ ਢਿੱਲੋਂ ਆ ਤੇ ਚਾਹੇ ਕੋਈ ਹੋਰ ਆ। ਠੀਕ ਹੈ ਜੀ, ਹੋਰ ਦੱਸੋ ਜੀ।
ਸਰ, ਇਹ ਇੱਕ ਕੁਐਸਚਨ ਹੈ ਤੁਹਾਡੇ ਕੋਲ ਸਰ, ਜਿਹੜਾ ਇਹਨਾਂ ਨੂੰ ਗੋਲੀ ਚਲਾਉਣ ਵਾਸਤੇ ਕਿਹਾ ਗਿਆ ਸੀ, ਉਹ ਕਿਸ ਵੱਲੋਂ ਜਿਹੜੀ ਆ ਅਹ, ਕਿਹਾ ਗਿਆ ਸੀ?
ਉਹ ਕਾਕਾ ਦੇਖੋ, ਤੁਹਾਨੂੰ ਦੱਸਦੇ ਰਹੇ ਨਾ, ਸਾਜਨ ਮਸੀਹ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦਾ, ਡੇ- ਇਹ ਵੀ ਬੰਦੇ ਡੇਰੇ ਬਾਬੇ ਨਾਨਕ ਦੇ ਆ।
ਸਾਜਨ।
ਠੀਕ ਹੈ ਜੀ, ਇਹਨਾਂ ਦਾ ਆਪਸ ਵਿੱਚ ਲਿੰਕ ਸੀ। ਜਿਹੜਾ ਕਰਨ ਆ, ਕਰਨ ਨੇ ਸਮਾਨ ਸ਼ਹੀਦ ਦੇ ਮੁੰਡੇ ਅਹ, ਜਿਹੜੇ ਉਹਦੇ ਟੱਚ ਦੇ ਵਿੱਚ ਸੀਗੇ, ਰਾਹੁਲ ਉਰਫ ਲਾਲੂ ਤੇ ਕਰਨ, ਇਹਨਾਂ ਨੂੰ ਅਹ, ਅੱਗੇ ਰੈਕੀ ਕਰਨ ਵਾਸਤੇ ਭੇਜਿਆ। ਤੁਸੀਂ ਕੁਐਸਚਨ ਕੀਤਾ ਸੀ ਨਾ ਵੀ ਰੈਕੀ ਕਿਹਨੇ ਕੀਤੀ? ਇਹ ਰੈਕੀ ਵਾਲੇ ਬੰਦੇ ਆ ਗਏ ਆ, ਇਹ ਗੋਲੀ ਮਾਰਨ ਵਾਲੇ ਬੰਦੇ ਆ ਗਏ, ਦੋ ਪਿੱਛੇ ਆ ਗਏ ਜਿਹੜੇ ਯੂ ਐਸ ਏ ਦੇ ਵਿੱਚ ਬੈਠੇ ਮਾਸਟਰਮਾਈਂਡ ਬੰਦੇ। ਤੇ ਬਾਕੀ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਚੱਲੇਗੀ, ਉਹ ਤੁਹਾਡੇ ਧਿਆਨ ਚ ਲਿਆ ਕੇ ਦਿੱਤਾ ਜਾਏਗਾ। Thank you ਜੀ।
ਸਰ, ਜਿਹੜਾ ਹਰ ਹਰ ਮਰਡਰ ਜਿਹੜਾ ਵਾ, ਉਹਦੇ ਪਿੱਛੇ ਕੋਈ ਕਾਰਨ ਹੁੰਦਾ। ਇਹਦੇ ਪਿੱਛੇ ਕੀ ਕਾਰਨ ਰਿਹਾ ਕਿ ਜਿਹੜੀ ਉਹਨਾਂ ਨੇ ਗੋਲੀ ਚਲਾਈ?
ਵੇਖੋ ਜੀ, ਇਹ ਸਾਡੇ ਹੁਣ ਤੱਕ ਜਿਹੜਾ ਸੁਣਨ ਦੇ ਵਿੱਚ ਆਇਆ ਕਿ ਜਿਹੜਾ ਹਰਸ਼ ਤੇ ਅਹ, ਸੰਦੀਪ ਹੈ, ਆਪਸ ਵਿੱਚ ਕਾਫੀ ਅਹ, ਕਿਸੇ ਸਮੇਂ ਦੇ ਵਿੱਚ ਚੰਗੇ ਦੋਸਤ ਹੁੰਦੇ ਸੀ। ਕੁਝ ਕਾਰਨਾਂ ਨੂੰ ਲੈ ਕੇ ਇਹਨਾਂ ਦਾ ਆਪਸੀ ਜਿਹੜੀ ਆ ਉਹ ਫ੍ਰੈਕਸ਼ਨ ਪੈ ਗਈ ਔਰ ਉਹ ਉਹ ਅਸੀਂ ਇਹ ਤੁਹਾਨੂੰ ਸਾਰੇ ਚੀਜ਼ਾਂ ਜਿਹੜੀਆਂ ਕੈਮਰੇ ਦੇ ਸਾਹਮਣੇ ਨਹੀਂ ਦੱਸ ਸਕਦੇ, ਉਹ ਤੁਸੀਂ ਸਾਰੇ ਜਾਣੂ ਹੋ ਇਸ ਗੱਲਾਂ ਨੂੰ। ਤੇ ਜਿਹੜਾ ਇਸ ਕਰਕੇ ਇਹਦਾ ਜਿਹੜਾ ਮਾਸਟਰਮਾਈਂਡ ਬੰਦਾ ਆ, ਉਹ ਜਿਹੜਾ ਹਰਸ਼ ਤੇ ਕਰਨ ਕਰਨ ਹਰਸ਼ ਦਾ ਦੋਸਤ ਆ, ਜਿਨ੍ਹਾਂ ਨੇ ਫਿਰ ਆਪਸੀ ਹਮਸਲਾ ਹੋ ਕੇ ਇਹਨਾਂ ਨੇ ਕੋਈ ਜਿਹੜੀ ਅਹ, ਅੱਗੇ ਰੂਪਰੇਖਾ ਬਣਾਈ। ਅਸੀਂ ਹੁਣ ਇਹਨਾਂ ਦੋਨਾਂ ਜਣਿਆਂ ਦਾ, ਜਿਹੜੇ ਬੰਦੇ ਯੂ ਐਸ ਏ ਬੈਠੇ ਆ,
ਕਰਨ ਜਿਹੜਾ ਕਿੱਥੇ ਦਾ ਰਹਿਣ ਵਾਲਾ ਹੈ?
ਕਰਨ ਸ਼ਮਾਨਸ਼ੀ ਦਾ
ਸਮਾਨ ਸੀ
ਆ ਦਸੂਹੇ ਥਾਣੇ ਦੇ ਵਿੱਚ, Hoshiarpur ਡਿਸਟ੍ਰਿਕਟ।
ਉਹ ਸੁਰਿੰਦਰ ਸਿੰਘ ਢਿੱਲੋਂ ਦਾ ਭਾਂਜਾ ਹੈ।
ਭਾਣਜਾ, ਉਹਦੀ ਗੱਲ ਕਰ ਰਹੇ।
ਯੈਸ, ਠੀਕ ਹੈ ਜੀ, thank you ਜੀ।